ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਆ ਮੱਝ ਆ ਵੀਰੇ, ਹੁਣ ਦੱਸਿਆ ਸੀ 15 ਲੀਟਰ ਦੁੱਧ, 14 ਤੋਂ ਪਲੱਸ ਤਿਆਰ ਤੀ ਦੁੱਧ ਹੈ ਨਾ, ਤਿਆਰ ਆਗਾ ਇਸ ਟਾਈਮ। ਤੇ ਇਹ ਪਰਸੋਂ ਦੀ ਵਿਕੀ ਹੋਈ ਆ, ਸੌਦਾ ਹੋਇਆ ਹੋਇਆਗਾ, ਪਰ ਵੈਸੇ ਆਪਣੇ ਘਰੇ ਹੀ ਖੜੀ ਆ। ਕਿਉਂ ਵੀਰੇ, ਕੱਲ ਬਾਰ ਸੀਗਾ, ਬਾਰ ਨੂੰ ਈਦ ਕਰਕੇ ਸ਼ਾਇਦ ਛੁੱਟੀ ਸੀਗੀ ਤੇ ਅੱਜ ਐਤਵਾਰ ਹੋ ਗਿਆ ਤੇ ਮਤਲਬ ਬੈਂਕ ਦੇ ਵਿੱਚੋਂ ਪੈਸੇ ਨਿਕਲੇ ਨਹੀਂ ਗੇ ਨਾ, ਤਾਂ ਜਿਹਦੇ ਕਰਕੇ ਹੁਣ ਇਹ ਕੱਲ ਨੂੰ ਸੋਮਵਾਰ ਨੂੰ ਜਾਣੀ ਆ। ਇਹਨੇ ਜਾਣਾ ਰਾਏਕੋਟ ਜਾਣਾ ਵੀਰੇ। ਤੇ ਬਹੁਤ ਠੰਡੀ ਸੀਲ ਆ। ਤੇ ਉਹ ਵੀਰ ਚੋ ਕੇ ਗਏ ਸੀ ਪਰਸੋਂ, ਤੇ ਦੁਪਹਿਰੇ 12:30 ਵਜੇ ਚੋਈ ਤੀ ਵੀਰੇ, 5 ਲੀਟਰ ਦੁੱਧ ਕੱਢਤਾ ਸੀ ਇਹਨੇ। ਤੇ 6 ਘੰਟੇ ਬਾਅਦ ਹੀ, 6, 6:15 ਵਜੇ ਸਵੇਰੇ ਤੁਹਾਨੂੰ ਪਤਾ ਚੋਣੇ ਆਗੇ ਨਾ, ਤੇ 5.25 ਲੀਟਰ ਦੁੱਧ ਐਨ ਕੱਢਤਾ ਸੀਗਾ ਇਹਨੇ। 15, 14, 15 ਲੀਟਰ ਐਨ ਦੁੱਧ ਤਿਆਰ ਆਗਾ। ਅੱਜ ਇਹਨੂੰ 11ਵਾਂ ਦਿਨ ਹੋ ਗਿਆ ਸੂਈ ਨੂੰ, ਨੌਵਾਂ ਦਿਨ ਤੇ ਉਦਣ ਪਰਸੋਂ। ਤੇ ਆਪਾਂ 14 ਕਹਿ ਕੇ ਦਿੱਤੀ ਆ। ਤੇ ਭਰਾ ਨੂੰ ਹਨਾ ਵਾਧਾ ਕਰੇ। ਤੇ ਬਹੁਤ ਚੰਗੀ ਝੋਟੀ ਆ ਵੀਰੇ, ਧਾਰ ਧੂਰ ਤਾਂ ਇੰਨੀ ਜ਼ਿਆਦਾ ਪੋਲੀ ਆ, ਰੂੰ ਵਰਗੀ ਆ। ਤੇ ਉਹ ਚੀਜ਼ ਦੀ ਗਾਰੰਟੀ ਆ। ਗਾਰੰਟੀ ਕਿਹੜੀ ਕਿਹੜੀ ਚੀਜ਼ ਦੀ ਆਪਾਂ ਤੁਹਾਨੂੰ ਬੋਲ ਕੇ ਵੀ ਦੱਸ ਦਿੰਦੇ ਆ ਕਿ ਧਾਰ ਕਰੜੀ ਹੋਈ, ਕੋਈ ਸ਼ਰਲਾ ਹੋਇਆ, ਪਿੱਛਾ ਦਿਖਾਉਂਦੀ ਹੋਈ, ਆਪਣੀ ਜ਼ਿੰਮੇਵਾਰੀ ਆ, ਗਾਰੰਟੀ ਆ ਵੀਰੇ, ਹਨਾ। ਤੇ ਮੱਝ ਵਾਪਸ ਆ ਗਈ ਤੇ ਠੰਡੀ ਸੀਲ ਆ ਗਈ। ਆਪਾਂ ਵੀਡੀਓ ਪਾਈ ਤੀ, ਵੀਡੀਓ ਤੋਂ ਥੋੜੇ ਕੁ ਟਾਈਮ ਬਾਅਦ ਹੀ ਜਿਹੜੀ ਆਪਣੀ ਇਹ ਮੱਝ ਆ ਨਾ ਵਿਕ ਗਈ ਸੀਗੀ। ਤੇ ਇਸ ਕਰਕੇ ਦੋ ਤਿੰਨ ਤਿੰਨ ਦਿਨ ਪਸ਼ੂ ਆਪਣੇ ਐਂ ਰੁਕ ਜਾਂਦੇ ਨੇ ਵੀਰੇ। ਕਈ ਵਾਰ ਕਿਸੇ ਤੋਂ ਪੈਸੇ ਦਾ ਹੀਲਾ ਨਹੀਂ ਹੁੰਦਾ, ਆਪਾਂ ਤਾਂ ਖੜ ਜਾਂਦੇ ਆ ਨਾ। ਤੇ ਆਹ ਦੋ ਛੁੱਟੀਆਂ ਆ ਗਈਆਂ ਤਾਂ ਘਰੇ ਰੁਕ ਗਈਆਂ ਮੈਸਾਂ। ਤੇ ਜਿਹੜੀ ਆਹ ਮੀਣੀ ਆ, ਇਹ ਵੀ ਵਿਕੀ ਹੋਈ ਹੈ, ਇਹਦੀ ਆਪਾਂ ਬਾਅਦ ਵਿੱਚ ਪੋਸਟ ਪਾਉਣੇ ਆਗੇ। ਤੇ ਇਹ ਜਾਣੀ ਰਾਏਕੋਟ, ਰਾਏਕੋਟ ਜਾਣੀ ਆ। ਤੇ ਭਰਾ ਨੂੰ ਬਹੁਤ ਬਹੁਤ ਵਾਧਾ ਕਰੇ। ਤੇ ਉਹ ਕਹਿੰਦਾ ਵੀਰੇ ਯਾਰ ਪਹਿਲੀ ਵਾਰ ਬਹੁਤ ਹਨਾ ਮੱਝ ਲੈਣ ਲੱਗਿਆਂਗੇ ਯਾਰ, ਕਦੇ ਵੀ ਠੱਗੀ ਦਾ ਸ਼ਿਕਾਰ ਨਾ ਹੋ ਜੇ। ਕਹਿੰਦਾ ਅਸੀਂ ਦੇਖਣ ਗਏ ਸੀ ਕਿਤੇ ਹੋਰ, ਤੇ ਕਹਿੰਦਾ ਯਾਰ ਉਹ ਕਹਿੰਦਾ ਵੀ 11-12 ਲੀਟਰ ਦੁੱਧ ਕਹਿੰਦਾ ਤਿਆਰ ਆ। ਜਦੋਂ ਕਹਿੰਦਾ ਚੋਇਆ ਵੀਰੇ 7 ਲੀਟਰ ਆ, 8 ਲੀਟਰ ਦੁੱਧ ਤਿਆਰ ਦੋਨਾਂ ਟਾਈਮਾਂ ਦਾ। ਕਹਿੰਦਾ ਯਾਰ ਫਿਰ ਕਹਿੰਦਾ ਵੀ ਹੁਣ ਜੀ ਜਾ ਨਹੀਂ ਕਰਦਾ ਵੀ ਯਾਰ, ਕਹਿੰਦਾ ਵੀ ਕਿਤੇ ਠੱਗੀ ਦਾ ਸ਼ਿਕਾਰ ਨਾ ਹੋ ਜੇ। ਮੈਨੂੰ ਕਹਿੰਦਾ ਮੈਂ ਬਈ ਯਾਰ 14 ਲੀਟਰ ਦੁੱਧ ਤਿਆਰ ਆ। ਤੇ 12 ਵਜੇ ਆਏ, ਮੈਂ ਕਿਹਾ ਯਾਰ ਤੁਸੀਂ ਚੋ ਲਓ। ਜੋ 12 ਵਜੇ 5 ਲੀਟਰ ਦੁੱਧ ਕੱਢਤਾ, ਉਹ ਖੁਸ਼ ਹੋ ਗਿਆ। ਕਹਿੰਦਾ ਬਈ ਅੱਜ 12 ਵਜੇ 5 ਲੀਟਰ ਕੱਢਤਾ ਇਹਨੇ, 5.25, ਤੇ ਸ਼ਾਮ ਨੂੰ ਹਜੇ 5-6 ਘੰਟੇ ਹੋਰ ਪਏ ਨੇ, ਘੱਟੋ ਘੱਟ 2.5-3 ਲੀਟਰ ਦੁੱਧ ਇਹਨੇ ਹੋਰ ਵਧਾ ਦੇਣਾਗਾ। ਤੇ ਕਹਿੰਦਾ ਮੈਂ ਚਾਹੇ ਛੇ ਡੰਗ ਚੋਵੋ ਯਾਰ। ਮੈਂ ਉਹਨੂੰ ਕਿਹਾ ਸੀ, ਮੈਂ ਬਾਈ ਯਾਰ ਗੱਲ ਸੁਣ, ਜੇ ਧਾਰ ਕਰੜੀ ਹੋਈ, ਕੋਈ ਸ਼ਰਲਾ ਹੋਇਆ ਜਾਂ 14 ਲੀਟਰ ਦੁੱਧ ਘੱਟ ਹੋਇਆ ਹਨਾ, ਤੇਰਾ ਆਉਣ ਜਾਣ ਦਾ ਗੱਡੀ ਦਾ ਕਿਰਾਇਆ ਵੀ ਮੇਰਾ ਗਾ। ਇੰਨਾ ਆਪਾਂ ਯਕੀਨ ਦਿਵਾਉਣੇ, ਕਿਉਂਕਿ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ, ਗਾਰੰਟੀ ਤਾਂ ਲੈਂਦੇ ਆਗੇ। ਤੇ ਭਰਾ ਨੂੰ ਵਾਧਾ ਕਰੇ, ਰਾਏਕੋਟ ਚੱਲੀ ਹੈ ਵੀਰੇ ਇਹ ਕੱਲ ਨੂੰ ਸੋਮਵਾਰ।
ਠੀਕ ਹੈ ਬਾਬੂ ਜੀ, ਠੀਕ ਹੈ।
ਹੋ ਜਾ ਪਰਾਂ ਨੂੰ। ਜਾ, ਜਾ। ਹਟ। ਹਟ।